Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi. ਦੋਸਤੋ, ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਜੋ ਫਿਰ ਸ਼ੁਰੂ ਕਰਦੇ ਹਾਂ।
ਅੱਜ ਮੈਂ ਤੇ ਚੀਫ ਐਗਰੀਕਲਚਰ ਆਫੀਸਰ ਡਾਕਟਰ ਹਰਬੰਸ ਸਿੱਧੂ ਆਪਣੇ ਬਠਿੰਡਾ ਦੇ ਵੱਖ-ਵੱਖ ਏਰੀਆ 'ਚ ਜੁਆਇੰਟਲੀ ਪੈਟਰੋਲਿੰਗ ਕਰ ਰਹੇ ਤੇ ਇਸ ਟਾਈਮ ਅਸੀਂ ਸਦਰ ਰਾਮਪੁਰਾ ਰਾਮਪੁਰਾ ਫੂਲ ਦੇ, ਸੌਰੀ, ਰਾਮਪੁਰਾ ਫੂਲ ਦੇ ਏਰੀਆ 'ਚ ਆਏ ਹੈਗੇ ਤੇ ਕਾਫੀ ਅਸੀਂ ਲੋਕਲ ਕਿਸਾਨ ਭਰਾਵਾਂ ਨਾਲ ਵੀ ਗੱਲ ਕੀਤੀ ਹੈ। ਇੱਥੇ ਵੀ ਅਸੀਂ ਖੜੇ, ਇਹਨਾਂ ਨੇ ਦੱਸਿਆ ਕਿ ਇਹਨਾਂ ਨੇ ਪਿਛਲੇ ਪੰਜ ਸਾਲਾਂ ਤੋਂ ਇੱਕ ਵਾਰ ਵੀ ਪਰਾਲੀ ਨੂੰ ਅੱਗ ਨਹੀਂ ਲਾਈ ਹੈ। ਅਸੀਂ ਇਹਨਾਂ ਦਾ ਅ, ਧੰਨਵਾਦ ਕਰਦੇ ਹਾਂ, ਅਪਰੀਸ਼ੀਏਟ ਕਰਦੇ ਹਾਂ ਤੇ ਚੀਫ ਐਗਰੀਕਲਚਰ ਆਫੀਸਰ ਤੇ ਇਹਨਾਂ ਦੀ ਟੀਮ ਨੇ ਜੋ ਵੀ ਇਹਨਾਂ ਨੂੰ ਪ੍ਰੋਬਲਮਸ ਹੈ, ਕੋਈ ਇਹਨਾਂ ਨੂੰ ਚੀਜ਼ਾਂ ਦੀ ਲੋੜ ਹੈ, ਉਹ ਨੋਟ ਕਰ ਲਏ ਤੇ ਅਸੀਂ ਜ਼ਰੂਰ ਇਹਨਾਂ ਦਾ ਟਾਈਮਲੀ ਰਿਜ਼ੋਲਵ ਕਰਾਵਾਂਗੇ। ਤੇ ਸਾਡੀ ਇਹੀ ਅਪੀਲ ਹੈ ਕਿ ਪਰਾਲੀ ਨੂੰ ਅ, ਕੋਈ ਅੱਗ ਨਾ ਲਾਏ, because ਇਹਦੇ ਐਨਵਾਇਰਮੈਂਟਲ ਹਾਰਮਫੁਲ ਇਫੈਕਟਸ ਵੀ ਬਹੁਤ ਹੈ ਔਰ ਜਿਹੜਾ ਪੀਨਲ ਪ੍ਰੋਵੀਜ਼ਨਸ ਹੁੰਦੀ ਹੈ, ਉਹ ਵੀ ਸਖਤ ਹੋ ਜਾਂਦੀ ਹੈ। Thank you.